ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਹੋਰ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਤੁਹਾਡੇ ਸਾਰਿਆਂ ਦਾ ਫੇਰ ਸਵਾਗਤ ਹੈ। ਤੇ ਆਪਾਂ ਨਵੀਂ ਗੱਡੀ ਲਿਆਏ ਤੁਹਾਡੇ ਵਾਸਤੇ ਅੱਜ ਫੇਰ, ਮਰੂਤੀ ਆ 2002 ਮਾਡਲ। ਮੁਰਲੇ ਟਾਇਰ ਜਮਾਂ ਹੀ ਨਵੇਂ ਪਏ ਆ, ਪਿੱਛੇ ਵਾਲਾ ਟਾਇਰ ਇੱਕ ਨਵਾਂ, ਇੱਕ ਥੋੜਾ ਜਿਹਾ ਹਲਕਾ। ਤੇ ਗੱਡੀ ਮੈਂ ਤੁਹਾਨੂੰ ਚੈੱਕ ਕਰਾਉਣਾ, ਇੰਜਣ ਜਮਾਂ ਸਾਇਲੈਂਟ ਆ ਬਾਈ। ਤੇ ਆਜੋ ਫਿਰ ਆਪਾਂ ਤੁਹਾਨੂੰ ਗੱਡੀ ਚੈੱਕ ਕਰਾਉਣੇ ਆ ਤੇ ਕਮੀਆਂ ਦੱਸਦੇ ਆ ਗੱਡੀ 'ਚ ਕਿਹੜੀ ਕਿਹੜੀ ਕਮੀਆਂ ਹੈ। ਤੇ ਆਜੋ ਫਿਰ। ਤੇ ਲੋ ਵੀ, ਪਹਿਲਾਂ ਗੱਡੀ ਚੈੱਕ ਕਰੋ। ਗੱਡੀ A to Z original ਆ ਬਾਈ, ਕੋਈ ਪੀਸ ਪੇਂਟ ਨਹੀਂ ਹੈਗਾ। ਮਾੜੀਆਂ ਮੋਟੀਆਂ ਥੋੜੀ ਜਿਹੀ ਕਮੀਆਂ, ਮਿਡਲ ਕਲਾਸ ਬੰਦਿਆਂ ਵਾਸਤੇ ਗੱਡੀ ਬਹੁਤ ਵਧੀਆ। ਮੁਰਲੇ ਟਾਇਰ ਜਮਾਂ ਸੀਟ ਤੇ ਨਵੇਂ ਲੱਗੇ ਹੋਏ ਆ, ਪਿੱਛੇ ਵਾਲਾ ਟਾਇਰ ਇੱਕ ਆਹ ਥੋੜਾ ਜਿਹਾ ਹਲਕਾ, ਪਰਲਾ ਨਵਾਂ। ਤੇ ਗੱਡੀ ਚੈੱਕ ਕਰੋ ਪਹਿਲਾਂ, ਪੁਸ਼ ਬਟਨ ਲੱਗਿਆ ਹੋਇਆ, ਪੁਸ਼ ਟੂ ਸਟਾਰਟ ਆ। ਕਿਉਂ ਜੱਗੀ? ਪੁਸ਼ ਟੂ ਸਟਾਰਟ ਆ, PB 10 number ਆ, ਪਾਸਿੰਗ ਨਹੀਂ ਹੋਣੀ ਹੈਗੀ, ਐਫੀਡੇਵਿਟ ਤੇ ਹੀ ਚਲਾਉਣੀ ਪੈਣੀ ਆ ਇਹ। ਤੇ ਕਰੋ ਪਹਿਲਾਂ ਗੱਡੀ ਦੀ ਕੰਡੀਸ਼ਨ ਚੈੱਕ ਕਰ ਲਓ। ਆਹ ਲਓ, ਮੈਂ ਹੁਣ ਤੁਹਾਨੂੰ ਚਾਰੇ ਟਾਇਰ ਚੈੱਕ ਕਰਾਉਣਾ ਇੱਕ ਵਾਰੀ। ਆਹ ਪਿੱਛੇ ਵਾਲਾ ਟਾਇਰ ਦੀ ਕੰਡੀਸ਼ਨ ਚੈੱਕ ਕਰੋ, ਇਹ ਨਵਾਂ, ਅੱਗੇ ਵਾਲਾ ਉਹ ਵੀ ਜਮਾਂ ਹੀ ਨਵਾਂ ਸੀਟ ਦਾ। ਤੇ ਇਧਰੋਂ ਦੇਖੋ, ਕਰੋ ਚੈੱਕ ਚਾਰੋਂ ਪਾਸੇ ਤੇ ਓਰੀਜਨਲ ਆ ਸਾਰੀ। ਆਹ ਅੱਗੇ ਵਾਲਾ ਟਾਇਰ ਰਿਹਾ ਨਵਾਂ, ਇਹ ਵੀ ਜਮਾਂ ਹੈ। ਤੇ ਬੰਪਰ ਤੋਂ ਥੋੜਾ ਜਿਹਾ ਰੰਗ ਫਿਟਿਆ ਹੋਇਆ, ਹੋਰ ਕੁਝ ਨਹੀਂ ਹੈਗਾ। ਹੁਣ ਮੈਂ ਤੁਹਾਨੂੰ ਅੰਦਰੋਂ ਚੈੱਕ ਕਰਾਉਣਾ ਗੱਡੀ। ਇਹ ਦਰਅਸਲ ਸਪੈਸ਼ਲ ਮਾਡਲ ਚ ਆਈ ਸੀਗੀ ਇਹ ਸਟਿੱਕਰ ਵਾਲੀ, ਇਹ ਜਿਹਨੂੰ ਸਟਿੱਕਰ ਲੱਗੇ ਹੋਏ ਹੁੰਦੇ ਸੀਗੇ, ਸਪੈਸ਼ਲ ਮਾਡਲ ਚ ਆ ਇਹ ਕਾਰ। 2002 ਮਾਡਲ ਆ, 02 ਨਹੀਂ ਹੈਗੀ, 01 ਆ ਇਹ। ਅੰਦਰੋਂ ਕੰਡੀਸ਼ਨ ਚੈੱਕ ਕਰੋ, ਆ ਇਹਦੀ ਅੰਦਰੋਂ ਕੰਡੀਸ਼ਨ ਰਹੀ। ਤੇ ਕਰੋ ਚੈੱਕ, ਆਹ ਪੁਸ਼ ਬਟਨ ਲੱਗਿਆ ਹੋਇਆ ਇਹਨੂੰ, ਪੁਸ਼ ਟੂ ਸਟਾਰਟ ਆ ਇਹ ਪੁਸ਼। ਆਹ ਚਾਬੀ ਲਈ ਆਪਾਂ ਨੇ ਤੇ ਸਟਾਰਟ ਹੋ ਗਈ ਗੱਡੀ। ਦੇਖੋ ਬਾਈ, ਇੰਜਣ ਇੰਨਾ ਸੈੱਟ ਆ ਨਾ ਗੱਡੀ ਦਾ, ਮੈਂ ਕਹਿੰਦਾ ਹੱਦ ਛੱਡ ਦੋ। ਤੇ ਇਹ ਹੁਣ ਸਟਾਰਟ ਖੜੀ ਆ, ਹੁਣੇ ਧਵਾ ਕੇ ਲੈ ਕੇ ਆਇਆ ਸੀ ਮੈਂ। ਇੰਜਣ ਜਮਾ ਸ਼ਿਲਡ ਆ ਬਈ ਇਹਦਾ, ਇੰਜਣ ਜਮਾ ਸ਼ਿਲਡ ਆ। ਰੇਸ ਮਾਰੀ ਤੇ ਮਾੜੀ ਜੀ, ਥੋੜੀ ਜੀ, ਥੋੜੀ ਜਿਹੀ ਮਾਰੀ। ਤੇ ਆ ਇਹਦੀ ਇੰਜਣ ਦੀ ਕੰਡੀਸ਼ਨ ਆ ਬਈ, A to Z original ਆ। ਜਮਾ ਪੋਲੇ ਜੇ ਭਾਅ ਦੀ ਕਾਰ ਆ, ਜਮਾ ਪੋਲੇ ਜੇ ਭਾਅ ਦੀ ਕਾਰ। ਤੇ ਇੰਜਣ ਗੇਅਰ ਦੀ ਗਰੰਟੀ ਦੇਵਾਂਗੇ ਬਈ ਆਪਾਂ। ਮਾੜਾ ਮੋਟਾ ਚਲੋ ਕੰਮ ਹੁੰਦਾ, ਉਹ ਹੁੰਦਾ ਹੀ ਹੁੰਦਾ। ਸ਼ੀਸ਼ੇ ਚਾਰੇ ਨਾਲ ਦੇ ਨੇ, ਗੱਡੀ A to Z original ਆ ਬਈ, ਥੋੜਾ ਬਹੁਤਾ ਕੰਮ ਹੋਣ ਵਾਲਾ।
ਇੰਨਾ ਨਹੀਂ ਹੋਣ ਵਾਲਾ ਹੈਗਾ। ਇੰਜਣ ਪੱਖੋਂ ਪੂਰਾ ਓਕੇ ਆ। ਪੋਲਾ ਜਿਹਾ ਭਾਅ ਏ ਕਾਰ ਦਾ। ਕਾਰ ਆਪਾਂ ਦੇਣੀ ਆ ਬਈ 33,500 ਦੀ। ਬੈਟਰੀ ਨਵੀਂ ਆ, ਚਾਰੇ ਟਾਇਰ ਨਵੇਂ ਆ, ਤਿੰਨ ਟਾਇਰ ਨਵੇਂ, ਇੱਕ ਟਾਇਰ ਹਲਕਾ ਤੇ ਓਰੀਜਨਲ ਆ ਗੱਡੀ ਸਾਰੀ, ਸੀਟ ਕਵਰ ਨਵੇਂ ਨੇ, ਪੁਸ਼ ਬਟਨ ਲੱਗਿਆ ਹੋਇਆ ਤੇ ਆਪਾਂ 33,500 ਦੀ ਕਾਰ ਦੇ ਦਾਂਗੇ ਬਾਈ। ਫਿਕਸ ਰੇਟ ਆ ਆਪਣਾ, ਇਹ ਨਹੀਂ ਹੈਗਾ ਵੀ ਆਪਾਂ ਮੌਕੇ ਤੇ ਆ ਕੇ ਬੰਦਾ ਘਟਾਵੇ ਜਾਂ ਕਰਾਵੇ। ਫਿਕਸ ਰੇਟ ਆ ਬਾਈ, 33,500 ਦੀ ਕਾਰ ਦੇ ਦਾਂਗੇ ਆਪਾਂ। ਤੇ ਬਾਈ ਓਕੇ ਆ ਕਾਰ ਪੂਰੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਹੋਰ ਨਵੀਆਂ ਨਵੀਆਂ ਆਪਣੀਆਂ ਵੀਡੀਓ ਆਉਂਦੀਆਂ ਰਹਿਣੀਆਂ ਚੈਨਲ ਤੇ। ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।